ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਬਾਪੂ ਦੀ ਦਾਰੂ। ਹਰ ਦਿਹਾੜੀ ਨੌਜਵਾਨਾਂ ਦੇ ਨਸ਼ਿਆਂ ਨਾਲ ਧੁੱਤ ਹੋ ਮਰਨ ਮਰਾਉਣ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਹਨ। ਕੁਝ ਲੋਕ ਇਸ ਦੇ ਲਈ ਸਰਕਾਰਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਨ। ਕੋਈ ਕਹਿੰਦਾ ਹੈ ਕਿ ਔਲਾਦ ਦੇ ਵਿਗੜਨ ਦੇ ਜ਼ਿੰਮੇਵਾਰ ਉਹਨਾਂ ਦੇ ਮਾਤਾ-ਪਿਤਾ ਹੁੰਦੇ ਹਨ ਤੇ ਕੋਈ ਲੋਕਾਂ ਨੂੰ ਜ਼ਿੰਮੇਵਾਰ ਮੰਨਦਾ ਹੈ। ਜਿੰਨੇ ਮੂੰਹ ਓਨੀਆਂ ਗੱਲਾਂ, ਹਰ ਕਿਸੇ ਦਾ ਨਜ਼ਰੀਆ ਵੱਖ ਹੈ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਦੇਸ਼ ਦਾ ਨੌਜਵਾਨ ਜੇਕਰ 18 ਵਰ੍ਹਿਆਂ ਦੀ ਉਮਰ 'ਚ ਵੋਟ ਪਾ ਸਰਕਾਰ ਚੁਣ ਸਕਦਾ ਹੈ, ਤਾਂ ਆਪਣਾ ਭਲਾ ਬੁਰਾ ਕਿਉਂ ਨਹੀਂ ਸਮਝ ਸਕਦਾ? ਕੋਈ ਧੱਕੇ ਨਾਲ ਗਲਤ ਰਾਹੇ ਨਹੀਂ ਪਾ ਸਕਦਾ ਜਿੰਨੀ ਦੇਰ ਤੱਕ ਆਪਣੀ ਸਹਿਮਤੀ ਨਾ ਹੋਵੇ। ਕੋਈ ਧੱਕੇ ਨਾਲ ਨਸ਼ੇ ਕਰਨ ਨਹੀਂ ਲਗਾ ਸਕਦਾ ਜਦੋਂ ਤੱਕ ਆਪਣਾ ਮਨ ਨਾ ਹੋਵੇ। ਬਹੁਤੇ ਮੁੰਡੇ ਦੇਖੇ ਹਨ ਜਿਨ੍ਹਾਂ ਦੇ ਮਿੱਤਰ ਸ਼ਰਾਬੀ ਹੁੰਦੇ ਹਨ ਤੇ ਪਾਰਟੀ ਪ੍ਰੋਗਰਾਮ 'ਤੇ ਦਾਰੂ ਪੀਂਦੇ ਹਨ, ਪਰ ਉਹ ਪਾਣੀ ਦਾ ਗਲਾਸ ਪੀ ਕੇ ਸਾਰ ਲੈਂਦੇ ਹਨ। ਇੱਕ ਵਾਰ ਦੋ ਭਰਾ ਸਨ। ਉਹਨਾਂ ਦਾ ਪਿਤਾ ਨਸ਼ੇੜੀ ਤੇ ਨਿੱਤ ਦਾ ਸ਼ਰਾਬੀ ਸੀ। ਉਹ ਉਹਨਾਂ ਦੀ ਮਾਂ ਨੂੰ ਮਾਰਦਾ ਕੁੱਟਦਾ ਤੇ ਜਵਾਕਾਂ ਤੋਂ ਚੋਰੀਆਂ ਤੱਕ ਕਰਵਾ ਆਪਣੇ ਨਸ਼ਿਆਂ ਦੀ ਪੂਰਤੀ ਕਰਦਾ। ਉਹਨਾਂ ਦੇ ਘਰ ਕਲੇਸ਼ ਹੋਣਾ ਆਮ ਗੱਲ ਸੀ। ਗਲੀ ਵਿੱਚ ਗਾਲੀ ਗਲੋਚ ਹੁੰਦਿਆਂ ਨੂੰ ਦੇਖ ਗੁਆਂਢੀ ਵੀ ਦੁਖੀ ਹੋ ਜਾਂਦੇ। ਮਾਂ ਬਥੇਰਾ ਆਪਣੇ ਬੱਚਿਆਂ ਨੂੰ ਪਿਓ ਦੇ ਮਾੜੇ ਵਿਵਹਾਰ ਤੋਂ ਬਚਾ ਕੇ ਰੱਖਦੀ, ਪਰ ਕਿਤੇ ਨਾ ਕਿਤੇ ਅਸਫਲ ਹੋ ਹੀ ਜਾਂਦੀ। ਸਮਾਂ ਬੀਤਦਾ ਗਿਆ, ਉਹ ਮੁੰਡੇ ਜਵਾਨ ਹੋਏ ਤੇ ਮਾਪੇ ਬੁੱਢੇ। ਜਿਸ ਗੱਲ ਦਾ ਡਰ ਸੀ ਉਹੀ ਹੋਇਆ। ਵੱਡਾ ਮੁੰਡਾ ਨਸ਼ਿਆਂ ਦੀ ਗ੍ਰਿਫਤ 'ਚ ਆ ਗਿਆ ਤੇ ਸੁੱਕ ਕੇ ਤਾਂਬਾ ਬਣ ਗਿਆ ਤੇ ਛੋਟਾ ਮੁੰਡਾ ਪੜ੍ਹ ਲਿਖ ਕੇ ਕਾਲਜ 'ਚ ਲੈਕਚਰਾਰ ਲੱਗ ਗਿਆ ਤੇ ਵਧੀਆ ਸਾਹਿਤਕਾਰ ਬਣ ਗਿਆ। ਉਸ ਨੂੰ ਚੰਗੇ ਸਾਹਿਤਕਾਰ ਦੇ ਤੌਰ 'ਤੇ ਇੱਕ ਅਵਾਰਡ ਦੇਣ ਲਈ ਬੁਲਾਇਆ ਗਿਆ ਤੇ ਉੱਥੇ ਉਸ ਨੇ ਆਪਣੇ ਭਰਾ ਤੇ ਆਪਣੀ ਕਹਾਣੀ ਸਭ ਨੂੰ ਸੁਣਾਈ। ਉਸ ਦੇ ਬੋਲ ਸਨ, ਮੇਰਾ ਤੇ ਮੇਰੇ ਭਰਾ ਦਾ ਇੱਕ ਪਿਓ ਸੀ। ਅਸੀਂ ਦੋਨੋਂ ਇੱਕ ਘਰ 'ਚ, ਇੱਕੋ ਜਿਹੇ ਮਾਹੌਲ 'ਚ, ਇੱਕ ਸਕੂਲ 'ਚ ਪੜ੍ਹੇ। ਮੈਂ ਮੇਰੇ ਪਿਓ ਨੂੰ ਦੇਖ ਕੇ ਖਿਝ ਜਾਂਦਾ ਸੀ। ਉਸਦੇ ਜ਼ੋਰ ਪਾਉਣ 'ਤੇ ਚੋਰੀ ਕਰ ਸਾਰੇ ਪੈਸੇ ਉਸ ਨੂੰ ਦੇ ਰੱਬ ਤੋਂ ਮਾਫ਼ੀ ਮੰਗ ਬੇਨਤੀ ਕਰਦਾ ਕਿ ਮੈਨੂੰ ਇੱਕ ਚੰਗਾ ਆਦਮੀ ਬਣਨ 'ਚ ਸਹਾਈ ਹੋਈਂ, ਜਿਸ ਨੂੰ ਚਾਹ ਕੇ ਚਾਹ ਦਾ ਵੀ ਐਬ ਨਾ ਲੱਗੇ। ਪਰ ਮੇਰੇ ਤੋਂ ਉਲਟ ਮੇਰਾ ਭਰਾ ਚੋਰੀ ਕੀਤੇ ਪੈਸਿਆਂ 'ਚੋਂ ਕੁਝ ਪੈਸੇ ਆਪਣੇ ਕੋਲ ਰੱਖ ਲੈਂਦਾ। ਬਾਪੂ ਨੂੰ ਠੇਕੇ ਤੋਂ ਬੋਤਲ ਲਿਆ ਕੇ ਦਿੰਦਾ ਤਾਂ ਅੱਧੀ ਆਪਣੇ ਲਈ ਕੱਢ ਪਾਣੀ ਨਾਲ ਭਰ ਕੇ ਉਸ ਨੂੰ ਦੇ ਦਿੰਦਾ। ਬਾਪੂ ਦੀ ਦਾਰੂ ਚੋਰੀ ਕਰਦਿਆਂ ਕਰਦਿਆਂ ਕਦੋਂ ਉਹ ਬਾਪੂ ਦੇ ਬਰਾਬਰ ਬੈਠ ਪੀਣ ਲੱਗ ਗਿਆ, ਪਤਾ ਹੀ ਨਾ ਲੱਗਾ। ਮੇਰੀ ਮਾਂ ਨੇ ਮੇਰੇ ਤੇ ਮੇਰੇ ਭਰਾ 'ਚ ਕਦੇ ਕੋਈ ਵਿਤਕਰਾ ਨਹੀਂ ਕੀਤਾ ਸੀ। ਉਸਨੇ ਦੋਵਾਂ ਨੂੰ ਚੰਗੇ ਸੰਸਕਾਰ ਦੇ ਕੇ ਜਵਾਨ ਕੀਤਾ, ਪਰ ਵੱਡੇ ਹੁੰਦਿਆਂ ਸਾਡੇ ਰਾਹ ਬਦਲ ਗਏ। ਅੱਜ ਮੇਰੀ ਮਾਂ ਮੇਰੇ ਨਾਲ ਰਹਿੰਦੀ ਹੈ ਤੇ ਮੇਰਾ ਭਰਾ ਮੇਰੇ ਬਾਪੂ ਨਾਲ। ਆਪਣੇ ਹਾਲਾਤਾਂ ਲਈ ਅਸੀਂ ਸਰਕਾਰ, ਮਾਪੇ, ਲੋਕ ਕਿਸੇ ਨੂੰ ਵੀ ਦੋਸ਼ੀ ਨਹੀਂ ਠਹਿਰਾ ਸਕਦੇ। ਸਾਡੇ ਹਾਲਾਤਾਂ ਲਈ ਅਸੀਂ ਆਪ ਜ਼ਿੰਮੇਵਾਰ ਹੁੰਦੇ ਹਾਂ। ਮਾੜੀ ਸਰਕਾਰ ਦੇ ਕਾਰਨ ਘੱਟ ਸੁਵਿਧਾਵਾਂ ਮਿਲ ਸਕਦੀਆਂ ਹਨ, ਰੁਜ਼ਗਾਰ ਨਹੀਂ ਮਿਲੇਗਾ, ਨਸ਼ਿਆਂ ਦੀ ਬਹੁਤਾਤ ਹੋ ਸਕਦੀ ਹੈ, ਪਰ ਸਰਕਾਰ ਗਲਾਸੀ 'ਚ ਸ਼ਰਾਬ ਪਾ ਕੇ ਤੇ ਹੱਥ 'ਚ ਨਹੀਂ ਫੜਾਉਂਦੀ। ਲੋਕ ਗਲਤ ਮੱਤ ਦੇ ਸਕਦੇ ਹਨ। ਇਹ ਸਾਡੇ ਆਪਣੇ ਹੱਥ ਵੱਸ ਹੈ ਕਿ ਅਗਲਿਆਂ ਦੀ ਗੱਲ ਮੰਨਣੀ ਜਾਂ ਨਹੀਂ।
ਜ਼ਿਆਦਾਤਰ ਮਾਪੇ ਔਲਾਦ ਦਾ ਭਲਾ ਹੀ ਸੋਚਦੇ ਹਨ। ਜੇਕਰ ਲੈਕਚਰਾਰ ਦੇ ਪਿਤਾ ਵਰਗਾ ਕੋਈ ਮਾੜਾ ਪਿਓ ਹੁੰਦਾ ਵੀ ਹੈ ਤਾਂ ਔਲਾਦ ਫੈਸਲਾ ਕਰ ਸਕਦੀ ਹੁੰਦੀ ਹੈ ਉਸਨੇ ਕਿਹੜਾ ਰਾਹ ਅਪਣਾਉਣਾ। ਸਾਡੇ ਹਾਲਾਤਾਂ ਦੇ ਅਸੀਂ ਆਪ ਜ਼ਿੰਮੇਵਾਰ ਹੁੰਦੇ ਹਾਂ, ਕੋਈ ਹੋਰ ਨਹੀਂ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।